ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ। ਬਾਈ ਜੀ, ਛੋਲੇ ਲਾਏ ਨੇ ਆਪਾਂ ਨੇ ਪਿਓਰ। ਆਪਣੇ ਕੋਲ ਕੋਈ ਪਾਣੀ ਦਾ ਸਾਧਨ ਨਹੀਂ, ਕੋਈ ਵਾਸਤਾ ਨਹੀਂ। ਲੋਕ ਮੈਨੂੰ ਮਜ਼ਾਕ ਕਰੀ ਜਾਂਦੇ ਨੇ, ਕਹਿੰਦੇ ਨੇ ਇਹ ਹੋਊਗਾ ਜਾਂ ਨਾ ਹੋਊਗਾ, ਅਮਨ ਸਿੰਘਾ ਕਹਿੰਦੇ ਪਾਗਲ ਹੋ ਗਿਆ ਤੂੰ ਤਾਂ। ਪਰ ਮੈਨੂੰ ਪੂਰਾ ਭਰੋਸਾ ਹੈ ਪਰਮਾਤਮਾ ਤੇ, ਮੇਰੇ ਰੱਬ ਤੇ, ਵੀ ਮੇਰੇ ਛੋਲੇ ਹੋਣਗੇ ਹੀ ਹੋਣਗੇ, ਕਿਉਂਕਿ ਬਾਬੇ ਨਾਨਕ ਨੇ ਹੱਥਾਂ ਦੀ ਮਿਹਨਤ ਨੂੰ ਪਹਿਲ ਦਿੱਤੀ ਹੈ। ਇਸੇ ਕਰਕੇ ਬਾਬੇ ਨਾਨਕ ਦੇ ਭਰੋਸੇ ਤੇ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਉਦੋਂ ਵੀ ਪਾਵਾਂਗੇ ਜਦੋਂ ਇਹ ਆਪਣੇ ਹੋ ਗਏ। ਤੇ ਨਾਲੇ ਛੋਲੇ ਤਾਂ ਬਹੁਤ ਤਾਕਤਵਰ ਨੇ ਬਾਈ ਜੀ, ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਪੋਰਟ ਕਰ ਦਿਓ। ਤੇ ਨਾਲੇ ਅੱਜ ਕੱਲ੍ਹ ਕੋਈ ਗੜਾਈ ਕਰਦਾ ਨਹੀਂ ਕਸੀਏ ਨਾਲ, ਕਿਉਂਕਿ ਮਾਨਸਾ ਏਰੀਏ 'ਚ ਥੋੜ੍ਹਾ ਬਹੁਤਾ ਹੋ ਸਕਦਾ ਕਸੀਆ ਚੱਲੇ, ਪਰ ਇੱਥੇ ਆਪਾਂ ਸੰਗਰੂਰ 'ਚ ਵੀ ਚਲਾਈ ਜਾਂਦੇ ਹਾਂ, ਮਿਹਨਤ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।